ਸੋ ਸਭ ਨੂੰ ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਇੱਕ ਵਾਰ ਫਿਰ ਮੌਕਾ ਦਿੱਤਾ ਪਰਮੇਸ਼ਰ ਨੇ ਕਿ ਅੱਜ ਦੇ ਦਿਨ ਦੇ ਅੰਦਰ ਉਹਦੀ ਮਹਿਮਾ ਦੇ ਲਈ, ਉਹਦੇ ਕੰਮਾਂ ਦੇ ਲਈ ਜੋ ਮਹਾ ਸਮਰੱਥ ਨੂੰ ਪਰਮੇਸ਼ਰ ਨੇ ਇਸ ਧਰਤੀ ਤੇ ਭੇਜਿਆ, ਸਾਡੇ ਸਪਿਰਚੁਅਲ ਫਾਦਰ ਸੰਤ ਫੈਰਿਸ ਜੀ ਨੂੰ ਉਹ ਮਹਾ ਸਮਰੱਥ ਦਿੱਤੀ। ਔਰ ਇੱਕ ਬੜਾ ਵੱਡਾ ਮਸਲਾ ਆ ਕਿ ਮਸੀਹੀ ਲੋਕਾਂ ਦੇ ਕੋਲੋਂ ਪੈਸਾ ਲੁੱਟਿਆ ਜਾ ਰਿਹਾ ਆ। ਉਹਨਾਂ ਨੂੰ ਲੁੱਟਣ ਦੇ ਤਰੀਕੇ ਅਪਣਾਏ ਜਾ ਰਹੇ ਆ, ਚਾਹੇ ਉਹ ਇੱਥੇ ਪੰਜਾਬ ਦੇ ਵਿੱਚ ਆ, ਚਾਹੇ ਪੰਜਾਬ ਚੋਂ ਬਾਹਰ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ ਜਿੱਥੇ ਵੀ ਲੋਕ ਵਸ ਰਹੇ ਆ, ਉਹਨਾਂ ਨੂੰ ਬੜੇ ਤਰੀਕਿਆਂ ਦੇ ਨਾਲ ਲੁੱਟਿਆ ਜਾ ਰਿਹਾ। ਔਰ ਉਸੇ ਲੁੱਟ ਨੂੰ ਬੰਦ ਕਰਨ ਦੇ ਲਈ ਪਰਮੇਸ਼ਰ ਨੇ ਆਪਣੇ ਜਨ ਨੂੰ, ਸਾਡੇ ਸਪਿਰਚੁਅਲ ਫਾਦਰ ਸੰਤ ਫੈਰਿਸ ਮਸੀਹ ਜੀ ਨੂੰ ਖੜਾ ਕੀਤਾ। ਔਰ ਉਹਨਾਂ ਲੁਟੇਰਿਆਂ ਦੇ ਵਿੱਚ ਇੱਕ ਲੁਟੇਰਾ ਜਿਹਦਾ ਨਾਮ ਸੁਖਪਾਲ ਰਾਣਾ, ਸੁਖਪਾਲ ਰਾਣਾ ਨਹੀਂ ਬਲਕਿ ਦੁਖਪਾਲ ਰਾਣਾ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਅੰਦਰ ਇੱਕ ਟੈਸਟਮਨੀ ਆਈ, ਗਵਾਹੀ ਆਈ ਕਿ ਕਿਸੇ ਭੈਣ ਦੇ ਕੋਲੋਂ ਉਹਨਾਂ ਨੇ ਫੋਰਚੂਨਰ ਮੰਗੀ ਔਰ ਉਹਨਾਂ ਨੇ ਮੰਚ ਦੇ ਉੱਤੇ ਬੋਲਿਆ ਕਿ ਹਾਂ, ਮੇਰੇ ਕੋਲੋਂ ਮੰਗੀ ਆ। ਔਰ ਦੁਖਪਾਲ ਰਾਣੇ ਨੂੰ ਲੱਗੀਆਂ ਉਹਦੀਆਂ ਮਿਰਚਾਂ। ਮਿਰਚਾਂ ਕਿਉਂ ਲੱਗਦੀਆਂ? ਜਿੱਥੇ ਜ਼ਖਮ ਹੋਵੇ। ਨਮਕ ਉੱਥੇ ਲੱਗਦਾ ਜਿੱਥੇ ਜ਼ਖਮ ਹੋਵੇ। ਇਸ ਕਰਕੇ ਸੁਖਪਾਲ ਰਾਣਾ, ਸੁਣ ਧਿਆਨ ਦੇ ਨਾਲ। ਤੂੰ ਗੱਲ ਕਰ ਰਿਹਾ ਹੈ ਕਿ ਸੰਤ ਸਾਡੇ ਸਪਿਰਚੁਅਲ ਫਾਦਰ ਪੋਲੀਟੀਸ਼ੀਅਨ ਸੀ, ਪੋਲੀਟੀਸ਼ੀਅਨ ਸੀ, ਪਰ ਕਿਹਦੇ ਲਈ? ਆਪਣੀ ਕੌਮ ਦੇ ਲਈ ਦਰਦ ਰੱਖਦੇ ਸੀ। ਆਪਾਂ ਤਾਂ ਇੱਕ ਬਹੁਤ ਵੱਡੇ ਸ਼ਰਾਬੇ ਸੀਗੇ। ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਤੁਸੀਂ।
ਸ਼ਰਾਬੀ ਜਿਹੜਾ ਇਨਸਾਨ ਹੁੰਦਾ ਨਾ, ਸ਼ਰਾਬੀ, ਉਹ ਆਪਣੇ ਆਪ ਨੂੰ ਸ਼ਰਾਬੀ ਥੋੜ੍ਹੀ ਕਹਿੰਦਾ ਹੁੰਦਾ। ਉਹ ਲੁੜਕਦਾ ਵੀ ਹੋਇਆ, ਉਹਨੇ ਕਹਿਣਾ, "ਨਹੀਂ, ਨਹੀਂ, ਮੈਂ ਸ਼ਰਾਬ ਨਹੀਂ ਪੀਤੀ, ਮੈਨੂੰ ਇੱਕ ਲੱਤ ਤੇ ਖੜ੍ਹਾ ਕਰ ਲਓ।" ਉਹਦੇ ਮੂੰਹ ਚੋਂ ਸਮੈਲ ਆਉਂਦੀ ਹੁੰਦੀ, ਉਹਨੇ ਕਹਿਣਾ, "ਲੈ, ਸੁੰਘ ਕੇ ਦੇਖ ਲਓ।" ਉਹਨੇ ਹਲਵਾੜ ਨਹੀਂ ਮਾਰਨੀ ਬਾਹਰ ਨੂੰ, ਉਹਨੇ ਸਾਹ ਘੁੱਟ ਲੈਣਾ ਅੰਦਰ ਨੂੰ, ਕਹਿਣਾ, "ਆਹ ਲਓ, ਸੁੰਘ ਕੇ ਦੇਖ ਲਓ।" ਸੋ ਉਹ ਹਾਲ ਤੇਰਾ ਆ ਭਾਈ ਸੁਖਪਾਲ, ਤੂੰ ਸੰਤਾਂ ਦੇ ਖਿਲਾਫ ਬੋਲ ਰਿਹਾ। ਔਰ ਤੂੰ ਇੱਕ ਵੀਡੀਓ ਜਿਹੜੀ ਕੱਲ੍ਹ ਪਾਈ ਆ, ਉਹਦੇ ਵਿੱਚ ਤੂੰ ਬੋਲ ਰਿਹਾ ਕਿ ਜਦੋਂ ਦਸਵੰਧ ਦੇ ਬਾਰੇ ਅਨਾਉਂਸ ਕਰਦੇ, ਯਰੂਸ਼ਲਮ ਨਾਂ ਨਹੀਂ ਲੈਣਾ ਆ ਰਿਹਾ ਤੈਨੂੰ। ਕਿਉਂ? ਕਿਉਂਕਿ ਤੂੰ ਕਨਫਿਊਜ਼ ਹੋ ਚੁੱਕਾ ਆ। ਯਰੂਸ਼ਲਮ ਨੂੰ ਤੂੰ ਯਰੂਸ਼ਲਮ ਕਹਿ ਕੇ ਬੋਲ ਰਿਹਾ। ਉਹ ਅਨੋਇੰਟਿਡ ਸ਼ਹਿਰ ਜਿਹੜਾ ਜਿੱਥੇ ਸਾਡੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਚੱਲਦੇ ਫਿਰਦੇ, ਜਿਸ ਸ਼ਹਿਰ ਦੇ ਅੰਦਰ ਉਹਨਾਂ ਨੇ ਕੁਰਬਾਨੀ ਦਿੱਤੀ, ਉਸ ਸ਼ਹਿਰ ਨੂੰ ਜਿੱਥੇ ਸਾਡੇ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਚੱਲੇ ਫਿਰੇ, ਘੁੰਮੇ ਫਿਰੇ, ਸਾਡੇ ਲਈ ਪ੍ਰਾਰਥਨਾਵਾਂ ਕੀਤੀਆਂ ਜੈਤੂਨ ਪਹਾੜ ਦੇ ਉੱਪਰ, ਸਾਨੂੰ ਦੁੱਖਾਂ ਚੋਂ ਕੱਢਣ ਦੇ ਲਈ। ਤੇ ਤੂੰ ਉਹਦਾ ਨਾਮ ਕਿੱਦਾਂ ਲੈ ਰਿਹਾ ਯਰੂਸ਼ਲਮ ਕਹਿ ਕੇ? ਔਰ ਤੂੰ ਸੰਤਾਂ ਨੂੰ ਦੱਸ ਰਿਹਾ ਕਿ ਉਹ ਇੱਕ ਪੋਲੀਟੀਸ਼ੀਅਨ, ਜਦੋਂ ਪੋਲੀਟੀਸ਼ੀਅਨ ਸੀਗੇ ਉਦੋਂ ਵੀ ਲੋਕ ਉਹਨਾਂ ਨੂੰ ਪਿਆਰ ਕਰਦੇ ਸੀ ਔਰ ਅੱਜ ਵੀ ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਕਿਉਂ? ਕਿਉਂਕਿ ਮਹਾਂ ਸਮਰੱਥ ਉਹ ਆ ਜੋ ਪ੍ਰਭੂ ਯੀਸ਼ੂ ਮਸੀਹ ਜੀ ਦੇ ਕੋਲ ਸੀ। ਲੂਕਾ 9:43 ਦੇ ਵਿੱਚ ਇਹ ਗੱਲ ਲਿਖੀ ਹੋਈ ਆ। ਲੋਕ ਲਿਖ ਰਹੇ, ਮਹਾਂ ਸਮਰੱਥ ਕਿੱਥੋਂ ਆ ਗਈ? ਮਹਾਂ ਸਮਰੱਥ ਬਾਈਬਲ ਦੇ ਵਿੱਚ ਆ। ਤੁਹਾਡੇ ਉੱਤੇ ਭੇਦ ਕਿਉਂ ਨਹੀਂ ਇਹ ਜ਼ਾਹਰ ਕੀਤਾ? ਕਿਉਂਕਿ ਤੁਸੀਂ ਲੁੱਟਣ ਵਾਲੇ ਲੁਟੇਰੇ ਆ, ਔਰ ਲੁਟੇਰਿਆਂ ਤੇ ਪਰਮੇਸ਼ਰ ਨਹੀਂ ਕਦੇ ਵਿਸ਼ਵਾਸ ਕਰਦਾ। ਤੁਹਾਡੇ ਵਿੱਚ ਕਿਹੜੀ ਖੂਬੀ ਆ? ਤੁਸੀਂ ਤਾਂ ਲੁੱਟ ਲਿਆ ਲੋਕਾਂ ਨੂੰ। 1500-1500 ਦੇ ਕਾਰਡ ਬਣਾ ਰਹੇ ਆ। ਅਖੇ ਜੀ ਇਹ ਮੈਂਬਰਸ਼ਿਪ ਆ। ਕਾਹਦੀ ਮੈਂਬਰਸ਼ਿਪ ਬਈ? ਕਿੱਥੇ ਲਿਖਿਆ ਬਾਈਬਲ 'ਚ ਮੈਂਬਰਸ਼ਿਪ? 50-50 ਕਰੋੜ ਦੀਆਂ ਕਹਿੰਦੇ ਅਸੀਂ ਜ਼ਮੀਨਾਂ ਲੈ ਲਈਆਂ ਚਰਚ ਲਈ, 4-4 ਕਰੋੜ ਦੀਆਂ ਕੋਠੀਆਂ ਬਣਾ ਲਈਆਂ। ਜਦੋਂ ਲੋਕ ਹਿਸਾਬ ਮੰਗਣ ਆ ਗਏ, ਉਹਨਾਂ ਨੇ ਲਿਸਟ ਬਣਾ ਕੇ ਲੈ ਆਉਣੀ ਤੇ ਤੁਹਾਡੇ ਕੋਲੋਂ ਕਰਜ਼ਾ ਨਹੀਂ ਲੱਥਣਾ। ਇਸ ਲਈ ਲੁੱਟਣਾ ਬੰਦ ਕਰੋ, ਲੁੱਟਣਾ ਬੰਦ ਕਰ ਸੁਖਪਾਲ ਰਾਣੇ, ਤੈਨੂੰ ਦੱਸ ਰਹੇ ਹਾਂ ਅਸੀਂ ਇਹ ਗੱਲ। ਔਰ ਤੂੰ ਆ ਕਿੱਦਾਂ ਨਾਂ ਲੈ ਰਿਹਾ ਯਰੂਸ਼ਲਮ ਦਾ?
यूज होंगे और यरूशलेम से बरकतें आनी।
ਆ ਦੇਖ, ਏਦਾਂ ਨਾਂ ਲੈਂਦੇ। ਉਹ ਕਿਹੜਾ ਸ਼ਹਿਰ ਆ ਭਾਈ ਉਹ? ਤੇ ਤੂੰ ਮੈਨੂੰ ਸ਼ਬਦ ਤੂੰ ਕਹਿਣਾ ਕਿਉਂ ਇਸਤੇਮਾਲ ਕਰ ਰਿਹਾ ਮੈਂ? ਕਿਉਂਕਿ ਤੂੰ ਹੈ ਹੀ ਤੂੰ ਆ।
ਤੂੰ ਸਾਨੂੰ ਕਹਿਣਾ, ਪਾਸਟਰ ਪ੍ਰਗਟ ਜੀ ਨੂੰ ਕਹਿ ਰਿਹਾ, ਸੰਤ ਪ੍ਰਗਟ ਜੀ ਨੂੰ ਤੂੰ ਇਹ ਗੱਲ ਕਹਿ ਰਿਹਾ ਕਿ ਸ਼ਰਮ ਕਰੋ, ਸੰਤਾਂ ਨੂੰ ਕਹਿ ਰਿਹਾ ਸ਼ਰਮ ਕਰੋ। ਸ਼ਰਮ ਤੁਹਾਡੇ ਵਰਗਿਆਂ ਨੂੰ ਨਹੀਂ ਆ ਰਹੀ। ਬਾਈਬਲ 'ਚ ਪ੍ਰਭੂ ਯੀਸ਼ੂ ਮਸੀਹ ਨੇ ਕੋੜਾ ਕਿਉਂ ਬਣਾਇਆ ਸੀ? ਕਿਉਂਕਿ ਤੁਹਾਡੇ ਵਰਗੇ ਲੁਟੇਰੇ ਬੈਠੇ ਸੀ ਹੈਕਲਾਂ ਦੇ ਅੰਦਰ ਲੁੱਟਣ ਵਾਸਤੇ, ਮਨੀ ਚੇਂਜਰ, ਜਿਹੜੇ ਲੋਕਾਂ ਦਾ ਘਾਣ ਕਰੀ ਜਾ ਰਹੇ ਸੀ। ਲੋਕ ਰੋ ਰਹੇ ਸੀ, ਚਿੱਲਾ ਰਹੇ ਸੀਗੇ, ਪਰ ਤੁਹਾਡੇ ਵਰਗੇ ਲੁਟੇਰੇ ਬੈਠੇ ਸੀ ਉੱਥੇ ਹੈਕਲਾਂ ਦੇ ਅੰਦਰ। ਤੇ ਜਦੋਂ ਪ੍ਰਭੂ ਯੀਸ਼ੂ ਮਸੀਹ ਆਏ, ਉਹਨਾਂ ਨੇ ਕੋੜਾ ਬਣਾਇਆ ਰੱਸੀਆਂ ਦਾ ਤੇ ਉਹਨਾਂ ਨੇ ਵਰ੍ਹਾਇਆ, ਤੇ ਹੁਣ ਉਹੀ ਦੁਬਾਰਾ ਕੋੜਾ ਤੁਹਾਡੇ ਵਰ੍ਹ ਰਿਹਾ ਆ। ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਨੇ ਖੜ੍ਹੇ ਕੀਤਾ ਸਾਡੇ ਸੰਤਾਂ ਨੂੰ। ਉਹਨਾਂ ਨੇ ਪਰਖਿਆ ਪਹਿਲਾਂ ਪੂਰੇ ਸੰਸਾਰ ਦੇ ਵਿੱਚ ਕੌਣ ਹੈ ਇਦਾਂ ਜਿਹੜਾ ਇਹ ਕੰਮ ਕਰ ਸਕਦਾ ਬਿਨਾਂ ਲਾਲਚ ਤੋਂ। ਉਹ ਇੱਕ ਵੱਡੇ ਬਿਜ਼ਨਸਮੈਨ ਜਿਨ੍ਹਾਂ ਨੂੰ ਜਦੋਂ ਪਰਮੇਸ਼ਰ ਨੇ ਕਿਹਾ ਕਿ ਚੱਲ ਮੇਰਾ ਕੰਮ ਕਰ, ਉਹਨਾਂ ਨੇ ਬਿਜ਼ਨਸ ਦੀ ਪਰਵਾਹ ਨਹੀਂ ਕੀਤੀ। ਤੇ ਤੁਸੀਂ ਲੁੱਟਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ। ਫਿਰ ਤੂੰ ਡਿਬੇਟ ਕਰ ਰਿਹਾ ਕਿ ਮੈਂ ਉਹਦੇ ਨਾਲੋਂ ਵੱਡਾ ਆ। ਉਹ ਕੌਣ ਵੱਡਾ ਭਾਈ ਇੱਥੇ ਧਰਤੀ ਦੇ ਉੱਤੇ? ਵੱਡੇ ਛੋਟੇ ਦੀ ਗੱਲ ਨਹੀਂ ਗੀ, ਗੱਲ ਹੈ ਤੁਹਾਡੀ ਸੋਚ ਦੀ। ਤੁਸੀਂ ਸਾਨੂੰ ਕਹਿ ਰਹੇ ਹੋ, ਤੁਸੀਂ ਕਹਿ ਰਹੇ ਕਿ ਮੇਰਾ ਬੇਟਾ ਜਿਹਦਾ ਵਿਆਹ ਹੋਣ ਵਾਲਾ ਕੁਝ ਦਿਨਾਂ ਤੱਕ, ਤੇ ਉਸ ਤੋਂ ਬਾਅਦ ਕਨਫਿਊਜ਼ਨ ਦੇ ਵਿੱਚ ਕਹਿ ਰਿਹਾ ਕੁਝ ਸਾਲਾਂ ਤੱਕ। ਭਾਈ, ਸਾਲਾਂ ਵਿੱਚ ਤੇ ਦਿਨਾਂ ਦੇ ਵਿੱਚ ਬਹੁਤ ਫਰਕ ਹੁੰਦਾ। ਤੂੰ ਸਾਲਾਂ ਵਿੱਚ, ਮਹੀਨਿਆਂ ਵਿੱਚ ਤੇ ਦਿਨਾਂ ਦੇ ਵਿੱਚ ਫਰਕ ਹੁੰਦਾ। ਕਿਉਂ ਲੋਕਾਂ ਨੂੰ ਬੁੱਧੂ ਬਣਾ ਰਹੇ ਆ ਮੂਹਰੇ ਬੈਠਿਆਂ ਨੂੰ? ਪਹਿਲਾਂ ਉਹਨਾਂ ਨੂੰ ਕਹਿ ਰਿਹਾ ਕਿ ਮੇਰਾ ਬੇਟਾ, ਮੇਰਾ ਲੜਕਾ ਕਿੱਥੇ ਆ ਉਹ? ਉਹ ਤੇਰਾ ਮੁੰਡਾ ਤੇਰੇ ਕੋਲ ਨਹੀਂ ਆਇਆ, ਤੂੰ ਅਨਾਉਂਸ ਕਰ ਰਿਹਾ ਕਿੱਥੇ ਆ ਉਹ। ਤੂੰ ਆਪ ਹੀ ਸਮਝ ਲੈ ਲਾ। ਬਾਈਬਲ 'ਚ ਲਿਖਿਆ, ਜਿਹੜੇ ਪਹਾੜੇ ਦੀਆਂ ਭੇਡਾਂ ਚਾਰਦੇ ਆ, ਉਹ ਭੇੜੀਏ ਨੂੰ ਆਉਂਦਾ ਦੇਖ ਕੇ ਭੱਜ ਜਾਣਗੇ, ਬਘਿਆੜ ਨੂੰ ਆਉਂਦਾ ਦੇਖ ਕੇ ਭੱਜ ਜਾਣਗੇ। ਤੇ ਤੁਹਾਡਾ ਉਹ ਹਾਲ ਆ, ਪਹਾੜੇ ਤੇ ਤੁਸੀਂ ਲੱਗੇ ਹੋਏ ਆ, ਲੁੱਟ ਰਹੇ ਆ ਲੋਕਾਂ ਨੂੰ, ਵੱਡੀ ਲੁੱਟ ਕਰ ਰਹੇ ਆ। ਇਹ ਲੁਟੇਰੇ ਸ਼ਬਦ ਇਸੇ ਲਈ ਯੂਜ਼ ਕੀਤਾ ਮੈਂ, ਕਿਉਂਕਿ ਤੂੰ ਲੁਟੇਰਾ ਆ, ਕਲੀਸਿਆ ਨੂੰ ਲੁੱਟ ਰਿਹਾ, ਪਰਮੇਸ਼ਰ ਦੀ ਨੂੰ ਪੱਤ ਲੁੱਟ ਰਿਹਾ ਉਹਨਾਂ ਦੀ। ਜਿਹੜਾ ਇਨਸਾਨ ਗਰੀਬ ਆ, ਜਿਹਦੇ ਕੋਲ ਚਰਚ ਆਉਣ ਲਈ ਵੀ ਕਿਰਾਇਆ ਨਹੀਂ ਹੁੰਦਾ, ਜਦੋਂ ਪਿਛਲੇ ਦਿਨਾਂ ਦੇ ਵਿੱਚ ਅਨਾਉਂਸ ਕਰ ਦਿੱਤਾ ਕਿ ਉਹ ਫ੍ਰੀ ਜਿਹੜਾ ਕਿਰਾਇਆ ਬੀਬੀਆਂ ਦਾ ਉਹ ਬੰਦ ਕੀਤਾ ਜਾਣਾ, ਤੇ ਬਹੁਤ ਸਾਰੇ ਲੋਕ ਆਏ ਸੰਤਾਂ ਦੇ ਕੋਲ, ਸੰਤ ਜੀ ਪ੍ਰੇਅਰ ਕਰੋ, ਪ੍ਰਾਰਥਨਾ ਕਰੋ, ਸਾਡੇ ਕੋਲ ਕਿਰਾਇਆ ਨਹੀਂ ਹੁੰਦਾ ਤੇ ਅਸੀਂ ਆਧਾਰ ਕਾਰਡ ਤੇ ਆਈਦਾ ਤੇ ਆਧਾਰ ਕਾਰਡ ਬੰਦ ਹੋ ਜਾਣੇ। ਅੱਜ ਪੂਰੇ ਸੰਸਾਰ ਦੇ ਅੰਦਰ ਮਹਾਸਾਮਰਥ ਦਾ ਜ਼ੋਰ ਆ ਔਰ ਤੁਹਾਨੂੰ ਵੀ ਜ਼ਰੂਰਤ ਆ। ਆਓ, ਘੁਟਨੇ ਟੇਕੋ, ਲੈ ਕੇ ਜਾਓ ਮਹਾਸਾਮਰਥ ਔਰ ਇਮਾਨਦਾਰੀ ਨਾਲ ਕੰਮ ਕਰੋ।
ਜੋ ਬਾਈਬਲ 'ਚ ਲਿਖਿਆ ਨਾ, ਫ੍ਰੀ ਦਿੱਤਾ ਆ, ਉਹ ਫ੍ਰੀ ਦਾ ਕੰਮ ਕਰੋ ਭਾਈ। ਆਉਣ ਵਾਲੇ ਟਾਈਮ 'ਚ ਤੁਹਾਨੂੰ ਦੱਸਾਂਗੇ। ਤੁਸੀਂ ਕਹਿੰਦੇ ਉਹ ਸਹੁੰ ਖਵਾਓ ਬਾਈਬਲ ਤੇ ਹੱਥ ਰੱਖ ਕੇ। ਬਾਈਬਲ 'ਚ ਤਾਂ ਲਿਖਿਆ ਕਿ ਸਹੁੰ ਖਾਣੀ ਮਨ੍ਹਾ ਆ। ਲੋਕਾਂ ਨੂੰ ਕਿੱਦਾਂ ਤੁਸੀਂ ਹਿਪਨੋਟਾਈਜ਼ ਕਰ ਰਹੇ, ਕਿੱਦਾਂ ਤੁਸੀਂ ਉਹਨਾਂ ਨੂੰ ਬਲੈਕਮੇਲ ਕਰ ਰਹੇ ਆ, ਕਿੱਦਾਂ ਉਹਨਾਂ ਨੂੰ ਤੁਸੀਂ ਆਪਣੇ ਚੰਗਲ ਵਿੱਚ ਫਸਾ ਲੈਣੇ ਕਿ ਨਾ ਦਿੱਤਾ ਤੇ ਇਦਾਂ ਹੋ। ਔਰ ਉੱਤੋਂ ਇਸੇ ਵੀਡੀਓ ਦੇ ਵਿੱਚ ਫੇਰ ਦਿੱਤਾ ਸਪੈਸ਼ਲ ਸੀਡ। ਕਾਹਦਾ ਸਪੈਸ਼ਲ ਸੀਡ ਬਈ? ਕਾਹਦਾ special seed? Special seed account number ਤੁਸੀਂ ਦੇਣ ਡੇ, ਆਪਣੇ ਅਕਾਊਂਟ ਦੇਣ ਡੇ ਆ, ਇਹ ਚ ਪਾਓ ਜੀ, ਆਹ ਕਰੋ, ਆਹ ਕਰੋ। ਇਹ ਲੁੱਟਣ ਦਾ ਤਰੀਕਾ ਨਹੀਂ? ਬੰਦ ਕਰ ਦਿਓ ਇਸ ਲੁੱਟ ਨੂੰ। ਈਡੀ ਸੀਡੀ ਦੱਸਦਾ ਨਾ, ਤੈਨੂੰ ਦੱਸਾਂਗੇ ਫਿਰ ਆਉਣ ਵਾਲੇ ਟਾਈਮ 'ਚ ਈਡੀ ਸੀਡੀ ਕੀ ਆ। ਉਹ ਇੱਕ ਗਵਰਨਮੈਂਟ ਦਾ ਅਦਾਰਾ ਆ, ਤੇ ਜਦੋਂ ਪਿਆ ਨਾ ਛਾਪਾ ਤੇ ਤੈਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਸੁਖਪਾਲ ਰਾਣੇ, ਤੂੰ ਭੱਜਣਾ ਆ, ਫਿਰ ਤੈਨੂੰ ਯਾਦ ਆਉਣੀਆਂ ਸਾਡੀਆਂ ਗੱਲਾਂ। ਔਰ ਸੰਤਾਂ ਦੇ ਖਿਲਾਫ ਬੋਲੋਗੇ, ਅਸੀਂ ਕਦੇ ਵੀ ਮਾਫ ਨਹੀਂ ਕਰਾਂਗੇ। ਕਿਉਂ? ਕਿਉਂਕਿ ਉਹਨਾਂ ਨੂੰ ਪਰਮੇਸ਼ਵਰ ਨੇ ਖੜੇ ਕੀਤਾ ਆ। ਤੇਰੇ ਨਾਲ ਸਾਡੀ ਦੁਸ਼ਮਣੀ ਨਹੀਂ ਗੀ, ਤੂੰ ਸਾਡਾ ਦੁਸ਼ਮਣ ਨਹੀਂਗਾ, ਪਰ ਤੇਰੇ ਜਿਹੜੇ ਕੰਮ ਆ ਉਹ ਘਿਨਾਉਣੇ ਆ। ਤੂੰ ਲੁੱਟ ਰਿਹਾ ਲੋਕਾਂ ਨੂੰ, ਆਪਣੀ ਲੁੱਟ ਨੂੰ ਬੰਦ ਕਰ। ਸਮਝ ਲੱਗੀ? ਇਸ ਲਈ ਜਿਹੜੇ ਲੋਕ ਲੁੱਟ ਹੋ ਰਹੇ ਆ ਨਾ ਇਹਨਾਂ ਕੋਲੋਂ, ਜਿਨ੍ਹਾਂ ਨੂੰ ਲੁੱਟ ਰਿਹਾ ਆ, ਅਗਰ ਇਹ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਰਹੀ ਆ ਨਾ, ਤੇ ਜਿਨ੍ਹਾਂ ਕੋਲੋਂ ਲਏ ਆ ਇਹਨੇ ਪੈਸੇ, ਤੇ ਤੁਹਾਨੂੰ ਇੱਕ ਨੰਬਰ ਦਿੱਤਾ ਜਾਊਗਾ, RMS pastor ministry, contact ਕਰੋ। YouTube ਦੇ ਉੱਪਰ ਜਾਓ, RMS pastor ministry ਭਰੋ ਉਹਦੇ ਉੱਪਰ ਔਰ ਉਹਦੇ ਤੋਂ ਨੰਬਰ ਚੱਕੋ, ਉਹਦੇ ਤੇ ਗੱਲ ਕਰੋ ਕਿ ਅਸੀਂ ਲੁੱਟ ਹੋ ਰਹੇ ਹਾਂ। ਉਹ ਗੱਲ ਕਰ ਰਹੇ ਆ ਕਿ ਸਹੁੰ ਖਵਾਓ ਬਾਈਬਲ ਤੇ ਹੱਥ ਰਖਾ ਕੇ, ਦੁਬਾਰਾ ਉਹਨੂੰ ਲਿਆਂਦਾ ਨਹੀਂ, ਲੈ ਕੇ ਆਵਾਂਗੇ ਉਹਨੂੰ ਦੁਬਾਰਾ ਮੰਚ ਦੇ ਉੱਪਰ, ਅਸੀਂ ਉਹਦੇ ਕੋਲ ਦੁਬਾਰਾ ਟੈਸਟਮਨੀ ਕਰਾਵਾਂਗੇ। ਹਾਲੇ ਤਾਂ ਬਹੁਤ ਕੁਝ ਤੇਰਾ ਨਿਕਲ ਕੇ ਬਾਹਰ ਆਉਣਾ, ਤੂੰ ਦੇਖੀ ਚੱਲ ਫਿਰ। ਹੁਣ ਤੂੰ ਸ਼ੁਰੂ ਕੀਤਾ ਨਾ, ਤੈਨੂੰ ਐਂਡ ਕਰਕੇ ਦਿਖਾ ਲਾਂਗੇ ਅਸੀਂ। ਔਰ ਇਮਾਨਦਾਰੀ ਨਾਲ ਕੰਮ ਕਰੋ। ਜੋ ਬਾਈਬਲ 'ਚ ਲਿਖਿਆ ਨਾ, ਫ੍ਰੀ ਦਿੱਤਾ ਆ, ਉਹ ਫ੍ਰੀ ਦਾ ਕੰਮ ਕਰੋ ਭਾਈ। ਆਉਣ ਵਾਲੇ ਟਾਈਮ 'ਚ ਤੁਹਾਨੂੰ ਦੱਸਾਂਗੇ। ਤੁਸੀਂ ਕਹਿੰਦੇ ਉਹ ਸਹੁੰ ਖਵਾਓ ਬਾਈਬਲ ਤੇ ਹੱਥ ਰੱਖ ਕੇ। ਬਾਈਬਲ 'ਚ ਤਾਂ ਲਿਖਿਆ ਕਿ ਸਹੁੰ ਖਾਣੀ ਮਨ੍ਹਾ ਆ। ਲੋਕਾਂ ਨੂੰ ਕਿੱਦਾਂ ਉਹਨਾਂ ਨੂੰ ਤੁਸੀਂ ਆਪਣੇ ਚੰਗਲ ਵਿੱਚ ਫਸਾ ਲੈਣੇ ਕਿ ਨਾ ਦਿੱਤਾ ਤੇ ਇਦਾਂ ਹੋ। ਔਰ ਉੱਤੋਂ ਇਸੇ ਵੀਡੀਓ ਦੇ ਵਿੱਚ ਫੇਰ ਦਿੱਤਾ ਸਪੈਸ਼ਲ ਸੀਡ। ਕਾਹਦਾ ਸਪੈਸ਼ਲ ਸੀਡ ਬਈ? ਕਾਹਦਾ special seed?
ਸਪੈਸ਼ਲ ਸੀਡ, ਅਕਾਊਂਟ ਨੰਬਰ ਤੁਸੀਂ ਦੇਣ ਡੇ, ਆਪਣੇ ਅਕਾਊਂਟ ਦੇਣ ਡੇ ਆ, ਇਹ 'ਚ ਪਾਓ ਜੀ, ਆਹ ਕਰੋ, ਆਹ ਕਰੋ। ਇਹ ਲੁੱਟਣ ਦਾ ਤਰੀਕਾ ਨਹੀਂ? ਬੰਦ ਕਰ ਦਿਓ ਇਸ ਲੁੱਟ ਨੂੰ। ਈਡੀ ਸੀਡੀ ਦੱਸਦਾ ਨਾ, ਤੈਨੂੰ ਦੱਸਾਂਗੇ ਫਿਰ ਆਉਣ ਵਾਲੇ ਟਾਈਮ 'ਚ ਈਡੀ ਸੀਡੀ ਕੀ ਆ। ਉਹ ਇੱਕ ਗੌਰਮੈਂਟ ਦਾ ਅਦਾਰਾ ਆ। ਤੇ ਜਦੋਂ ਪਿਆ ਨਾ ਛਾਪਾ ਤੇ ਤੈਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ। ਸੁਖਪਾਲ ਰਾਣੇ, ਤੂੰ ਭੱਜਣਾ ਆ, ਫਿਰ ਤੈਨੂੰ ਯਾਦ ਆਉਣੀਆਂ ਸਾਡੀਆਂ ਗੱਲਾਂ। ਔਰ ਤੇਰੇ ਨਾਲ ਸਾਡੀ ਦੁਸ਼ਮਣੀ ਨਹੀਂ ਗੀ, ਤੂੰ ਸਾਡਾ ਦੁਸ਼ਮਣ ਨਹੀਂ ਗਾ, ਪਰ ਤੇਰੇ ਜਿਹੜੇ ਕੰਮ ਆ ਉਹ ਘਿਨਾਉਣੇ ਆ। ਤੂੰ ਲੁੱਟ ਰਿਹਾ ਲੋਕਾਂ ਨੂੰ, ਆਪਣੀ ਲੁੱਟ ਨੂੰ ਬੰਦ ਕਰ। ਸਮਝ ਲੱਗੀ? ਇਸ ਲਈ ਜਿਹੜੇ ਲੋਕ ਲੁੱਟ ਹੋ ਰਹੇ ਆ ਨਾ ਇਹਨਾਂ ਕੋਲੋਂ, ਜਿਨ੍ਹਾਂ ਨੂੰ ਲੁੱਟ ਰਿਹਾ ਆ, ਅਗਰ ਇਹ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚ ਰਹੀ ਆ ਨਾ, ਤੇ ਜਿਨ੍ਹਾਂ ਕੋਲੋਂ ਲਏ ਆ ਇਹਨੇ ਪੈਸੇ, ਤੇ ਤੁਹਾਨੂੰ ਇੱਕ ਨੰਬਰ ਦਿੱਤਾ ਜਾਊਗਾ, RMS pastor ministry, contact ਕਰੋ। YouTube ਦੇ ਉੱਪਰ ਜਾਓ, RMS pastor ministry ਭਰੋ ਉਹਦੇ ਉੱਪਰ ਔਰ ਉਹਦੇ ਤੋਂ ਨੰਬਰ ਚੱਕੋ, ਉਹਦੇ ਤੇ ਗੱਲ ਕਰੋ ਕਿ ਅਸੀਂ ਲੁੱਟ ਹੋ ਰਹੇ ਹਾਂ। ਉਹ ਗੱਲ ਕਰ ਰਿਹਾ ਕਿ ਸਹੁੰ ਖਵਾਓ, ਬਾਈਬਲ ਤੇ ਹੱਥ ਰਖਾ ਕੇ ਦੁਬਾਰਾ ਉਹਨੂੰ ਲਿਆਂਦਾ ਨਹੀਂ, ਲੈ ਕੇ ਆਵਾਂਗੇ ਉਹਨੂੰ ਦੁਬਾਰਾ ਮੰਚ ਦੇ ਉੱਪਰ, ਅਸੀਂ ਉਹਦੇ ਕੋਲ ਦੁਬਾਰਾ ਟੈਸਟਮਨੀ ਕਰਾਵਾਂਗੇ। ਹਾਲੇ ਤਾਂ ਬਹੁਤ ਕੁਝ ਤੇਰਾ ਨਿਕਲ ਕੇ ਬਾਹਰ ਆਉਣਾ, ਤੂੰ ਦੇਖੀ ਚੱਲ ਫਿਰ। ਹੁਣ ਤੂੰ ਸ਼ੁਰੂ ਕੀਤਾ ਨਾ, ਤੈਨੂੰ ਐਂਡ ਕਰਕੇ ਦਿਖਾ ਲਾਂਗੇ ਅਸੀਂ। ਹਾਲੇ ਤਾਂ ਇਨੋਵਾ ਦਾ ਵੀ ਤੈਨੂੰ ਦੱਸਾਂਗੇ, ਇਨੋਵਾ ਕਿੱਥੋਂ ਆਈ, ਕਿਹਨੇ ਦਿੱਤੀ। ਇਨੋਵਾ ਵੀ ਲਈ ਹੈ ਨਾ, ਉਹ ਵੀ ਤੈਨੂੰ ਪੁੱਛਾਂਗੇ ਫਿਰ, ਫੇਰ ਦੇਈਂ ਤੂੰ ਜਵਾਬ। ਤੈਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ ਹੁਣ ਰਾਣੇ। ਤੂੰ ਗਲਤੀ ਕੀਤੀ ਆ। ਜੇ ਤੂੰ ਸੱਚਾ ਸੀ, ਤੈਨੂੰ ਮਿਰਚਾਂ ਨਹੀਂ ਸੀ ਲੱਗਣੀਆਂ। ਹੁਣ ਤੈਨੂੰ ਮਿਰਚਾਂ ਲੱਗ ਰਹੀਆਂ, ਕਿਉਂਕਿ ਤੁਹਾਡਾ ਅਸਲੀ ਚਿਹਰਾ ਸਾਹਮਣੇ ਲੈ ਕੇ ਆ ਰਹੀ ਆ ਮਹਾ ਸਮਰੱਥ। ਸੰਤ ਜੀ ਖਿਲਾਫ ਸੀਗੇ ਇਸ ਗੱਲ ਤੋਂ ਕਿ ਲੋਕਾਂ ਕੋਲੋਂ ਪੈਸੇ ਲੁੱਟੇ ਜਾ ਰਹੇ ਆ, ਮਸੀਹੀਅਤ ਦਾ ਘਾਣ ਕਰ ਦਿੱਤਾ ਤੁਸੀਂ। ਅੱਜ ਖਤਰਾ ਕਿਹਦੇ ਤੋਂ ਆ? ਖਤਰਾ ਤੁਹਾਡੇ ਵਰਗੇ ਲੋਕਾਂ ਤੋਂ ਆ ਮਸੀਹੀਅਤ ਨੂੰ, ਜਿਹੜੇ ਲੁੱਟ ਰਹੇ ਆ ਲੋਕਾਂ ਨੂੰ, ਜਿਨ੍ਹਾਂ ਲੋਕ ਪੈਸੇ ਦੇ ਦੇ ਕੇ ਤੁਹਾਡੇ ਕੋਲੋਂ ਪ੍ਰੇਅਰ ਕਰਵਾ ਰਹੇ ਆ ਔਰ ਤੁਸੀਂ ਆਪਣੇ ਐਸ਼ਾਂ 'ਚ ਗੁਰਛੱਲੇ ਉਡਾ ਰਹੇ ਹੋ। ਕਦੇ ਦੇਖਿਆ ਜਾ ਕੇ ਕਿਸੇ ਦੇ ਘਰ ਵਿੱਚ? ਕਦੇ ਕਿਸੇ ਗਰੀਬ ਪਰਿਵਾਰ 'ਚ ਗਏ? ਕਦੇ ਗਰੀਬ ਪਰਿਵਾਰ ਨੂੰ ਲਾਇਆ ਗਲ ਨਾਲ? ਔਰ ਗੱਲ ਕਰ ਰਿਹਾ ਉਹ ਸੰਤਾਂ ਦੀ, ਉਹ ਜੀ ਕਹਿੰਦਾ ਮੈਂ ਆਪਣੀ ਜੇਬ ਤੋਂ, ਆਪਣੀ ਜੇਬ ਤੋਂ। ਅੱਜ ਵੀ ਆਪਣੀ ਜੇਬ ਤੋਂ ਕਰਦੇ ਆ, ਕਰੋੜਾਪਤੀ ਆ ਉਹ। ਲੁੱਟਿਆ ਨਹੀਂ ਉਹਨਾਂ ਨੇ ਤੁਹਾਡੇ ਵਾਂਗੂ ਲੋਕਾਂ ਨੂੰ, ਤੇ ਨਾ ਉਹ ਕਦੇ ਸ਼ੋਅ ਆਫ ਕਰਦੇ ਆ। ਉਹ ਦੱਸਣਾ ਪੈ ਰਿਹਾ ਇਸ ਕਰਕੇ ਕਿਉਂਕਿ ਤੁਹਾਡੇ ਵਰਗੇ ਲੁਟੇਰੇ ਜਿਹੜੇ ਆ, ਉਹ ਲੁੱਟ ਰਹੇ ਆ ਲੋਕਾਂ ਨੂੰ। ਲੋਕੀ ਆਪਣਾ ਦਰਦ ਦੱਸਦੇ ਉੱਥੇ ਆ ਕੇ, ਅਸੀਂ ਕਿਸੇ ਨੂੰ ਸਿਖਾਉਂਦੇ ਨਹੀਂਗੇ।
ਜਿਨ੍ਹਾਂ ਦਾ ਦਰਦ ਆ ਨਾ, ਉਹ ਦੱਸ ਰਹੇ ਆਪਣਾ ਦਰਦ ਆ ਕੇ ਉੱਥੇ। ਤੇ ਤੁਹਾਨੂੰ ਲੱਗੀਆਂ ਮਿਰਚਾਂ, ਤੁਹਾਡੀ ਪੂਛ ਤੇ ਜਦੋਂ ਪੈਰ ਰੱਖਿਆ ਗਿਆ ਤਾਂ ਤੁਹਾਡੀਆਂ ਚੀਕਾਂ ਨਿਕਲੀਆਂ, ਤੇ ਹਾਲੇ ਤਾਂ ਹੁਣ ਚੀਕਾਂ ਕਢਾਉਣੀਆਂ ਅਸੀਂ ਤੁਹਾਡੀਆਂ। ਤੈਨੂੰ ਦੇਣਾ ਪਏਗਾ ਹਿਸਾਬ। ਪ੍ਰਭੂ ਯੀਸ਼ੂ ਐਵੇਂ ਨਹੀਂ ਉਹਨੇ ਕਿਹਾ, ਤੁਹਾਡੇ ਵਰਗੇ ਕਹਿਣਗੇ ਨਾ, ਅਸੀਂ ਚਮਤਕਾਰ ਕੀਤੇ, ਅਸੀਂ ਭਵਿੱਖਬਾਣੀਆਂ ਕੀਤੀਆਂ, ਵਿਅਰਥ ਰਹਿ ਜਾਣੀਆਂ ਭਾਈ, ਮਾਫੀ ਮੰਗ ਲਓ ਪ੍ਰਭੂ ਦੇ ਕੋਲੋਂ। ਲੁੱਟਣਾ ਬੰਦ ਕਰ ਦਿਓ, ਇਹ ਲੁੱਟ ਬੰਦ ਕਰ ਦਿਓ। ਅਸੀਂ ਖਿਲਾਫ ਆ ਇਹਦੇ, ਸਾਡੇ ਸੰਤ ਜੀ ਖਿਲਾਫ ਆ ਇਹਦੇ। ਉਹ ਪਹਿਲਾਂ ਵੀ ਕੌਮ ਲਈ ਲੜਦੇ ਸੀ, ਅੱਜ ਵੀ ਉਹ ਕੌਮ ਲਈ ਖੜੇ ਆ। ਕਿੰਨੇ ਚਰਚ ਖੜੇ ਕੀਤੇ ਤੁਸੀਂ? ਕਿੰਨੇ ਲੋਕਾਂ ਨੂੰ ਕਿਹਾ ਕਿ ਆ ਤੇਰੀ ਮੈਂ ਮਿਨਿਸਟਰੀ ਤਿਆਰ ਕਰਦਾ? ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਰਚ ਖੜੇ ਕੀਤੇ ਸੰਤਾਂ ਨੇ। ਉਹ ਮਿਹਨਤ ਕਰ ਰਹੇ ਆ ਦਿਨ ਰਾਤ ਪਾਸਟਰਾਂ ਦੇ ਲਈ, ਪ੍ਰਭੂ ਦੀਆਂ ਦਾਸੀਆਂ ਦੇ ਲਈ ਉਹ ਮਿਹਨਤ ਕਰ ਰਹੇ ਆ, ਦਿਨ ਰਾਤ ਲੱਗੇ ਹੋਏ ਆ ਪਰਮੇਸ਼ਰ ਦੇ ਅੱਗੇ। ਤੇ ਆਪਾਂ ਕਿੰਨੇ ਚਰਚ ਸ਼ੁਰੂ ਕੀਤੇ? ਤੁਸੀਂ ਆਪਣੀਆਂ ਬ੍ਰਾਂਚਾਂ ਬਣਾ ਕੇ ਬਹਿ ਗਏ, ਆਹ ਮੇਰੀ ਬ੍ਰਾਂਚ, ਆਹ ਮੇਰੀ ਬ੍ਰਾਂਚ। ਕਿਹੜਾ ਤੂੰ ਚਰਚ ਖੜਾ ਕੀਤਾ, ਮੈਨੂੰ ਦੱਸ? ਆਪਣਾ ਹੀ ਬਣਾਇਆ ਨਾ। ਸੰਤ ਆਪਣਾ ਨਹੀਂ ਬਣਾ ਰਹੇ, ਸੰਤ ਸਾਡੇ ਬਣਾ ਰਹੇ ਆ, ਸਾਡੇ ਚਰਚ ਖੜੇ ਕਰ ਰਹੇ ਆ, ਸਾਡੀਆਂ ਮਿਨਿਸਟਰੀਆਂ ਖੜੀਆਂ ਕਰ ਰਹੇ ਆ। ਇਹ ਵੀ ਦੇਖੋ, ਪਰਮੇਸ਼ਰ ਕੰਮ ਕਿੱਥੋਂ ਲੈ ਰਿਹਾ ਆ। ਕੰਮ ਅੱਜ ਪਰਮੇਸ਼ਰ ਮਹਾਸਾਮਰਥ ਦੇ ਨਾਲ ਲੈ ਰਿਹਾ। ਮਹਾਸਾਮਰਥ ਦੇ ਨਾਲ ਹਜ਼ਾਰਾਂ ਨੌਜਵਾਨ ਬੇਟੇ ਬੇਟੀਆਂ ਨਸ਼ਾ ਛੱਡ ਗਏ, ਹਜ਼ਾਰਾਂ ਘਰਾਂ ਦੇ ਵਿੱਚ ਖੁਸ਼ੀਆਂ ਆ ਗਈਆਂ। ਇਸ ਲਈ ਰਾਣਾ ਜੀ, ਆਪਣੇ ਆਪ ਨੂੰ ਸੁਧਾਰ ਲਓ, ਬਦਲ ਲਓ ਆਪਣੇ ਆਪ ਨੂੰ। ਨਹੀਂ ਬਦਲਿਆ ਤੇ ਅਸੀਂ ਇਹ ਖਿਲਾਫ ਹਾਂ, ਅਸੀਂ ਖਿਲਾਫਤ ਕਰਾਂਗੇ। ਅਸੀਂ ਸੱਚ ਦੇ ਨਾਲ ਆ ਔਰ ਸਦਾ ਹੀ ਅਸੀਂ ਸੱਚ ਦੇ ਨਾਲ ਰਹਿਣਾ। ਸਾਡੇ ਸੰਤ ਜੀ ਇਹ ਲੜਾਈ ਇਦਾਂ ਨਹੀਂ ਲੜ ਰਹੇ, ਕਿਉਂਕਿ ਪਰਮੇਸ਼ਰ ਨੇ ਮਿਸ਼ਨ ਦਿੱਤਾ ਉਹਨਾਂ ਨੂੰ ਔਰ ਇਹ ਮਿਸ਼ਨ ਪੂਰਾ ਕਰਨਾ ਹੀ ਆ। ਜਦ ਤੁਹਾਡੇ ਵਰਗੇ ਲੁਟੇਰੇ ਲੋਕਾਂ ਨੂੰ ਲੁੱਟਣਾ ਬੰਦ ਨਹੀਂ ਕਰਨਗੇ, ਇਹ ਲੜਾਈ ਚੱਲਦੀ ਰਹਿਣੀ ਆ। ਜੈ ਮਸੀਹ ਦੀ ਸਭ ਨੂੰ।